ਦਾ ਸਵਾਦ, ਬ੍ਰੇਕਫਾਸਟ, ਲੰਚ, ਡਿਨਰ, ਪਰੌਂਠਾ, ਦਾਲ, ਸਬਜ਼ੀ, ਦਹੀਂ ਅਤੇ ਰੋਟੀ। ਇਹ ਖੁੱਲਿਆ ਕਿੱਥੇ ਆ, ਤੁਹਾਨੂੰ ਉਹ ਦੱਸ ਦਿੰਦੇ ਆ ਪਹਿਲਾਂ। ਨੇੜੇ ਗਊਸ਼ਾਲਾ, ਸੈਂਟ ਜੋਸਫ ਸਕੂਲ, ਰਾਏਕੋਟ ਰੋਡ, ਸੰਘੇੜਾ। ਤੇ ਜਿਨ੍ਹਾਂ ਨੇ ਟਿਫਨ ਸਰਵਿਸ ਲੈਣੀ ਆ, ਇੱਥੇ ਟਿਫਨ ਸਰਵਿਸ ਦਾ ਵੀ ਜਿਹੜਾ ਪ੍ਰਬੰਧ ਕੀਤਾ ਹੋਇਆ ਹੈਗਾ। ਪਿੰਡ ਦਾ ਸਵਾਦ, ਯਾਨੀ ਕਿ ਐਨ ਪਿੰਡਾਂ ਵਾਲੀ ਰੋਟੀ ਦਾ ਜੇ ਤੁਸੀਂ ਸਵਾਦ ਲੈਣਾ, ਪਹਿਲਾਂ ਤਾਂ ਲੋਕੇਸ਼ਨ ਤੁਹਾਨੂੰ ਚੈੱਕ ਕਰਾਉਣੇ ਆ। ਜਿਨ੍ਹਾਂ ਨੇ ਇੱਥੇ ਖੜ ਕੇ ਖਾਣਾ ਹੈਗਾ, ਪਿੰਡ ਦਾ ਸਵਾਦ ਲੈਣਾ ਹੈਗਾ, ਪਿੰਡਾਂ ਵਰਗੀ ਰੋਟੀ, ਤਾਂ ਨੇੜੇ ਗਊਸ਼ਾਲਾ, ਜੱਟ ਸੌਫਟ ਸਕੂਲ ਦੇ ਬਿਲਕੁਲ ਲਾਗੇ ਖੁੱਲਿਆ ਹੈਗਾ ਪਿੰਡ ਦਾ ਸਵਾਦ। ਨਾਮ ਵੀ ਪਿੰਡ ਦਾ ਸਵਾਦ ਆ ਤੇ ਰੋਟੀ ਵੀ ਪਿੰਡ ਦੇ ਸਵਾਦ ਵਰਗੀ ਆ। ਤੇ ਟਿਫਨ ਸਰਵਿਸ ਦੀ ਗੱਲ ਕਰੀ ਤਾਂ ਪੂਰੇ ਬਰਨਾਲੇ ਦੇ ਵਿੱਚ ਆ ਜਿਹੜੀ ਟਿਫਨ ਦੀ ਸਰਵਿਸ ਫ੍ਰੀ ਆ। ਕਲੋਨੀਆਂ ਦੇ ਵਿੱਚ ਮੰਗਵਾਉਣਾ ਜਾਂ ਜੇ ਕਿਸੇ ਨੇ ਬੱਸ ਤੇ ਜਿਹੜੇ ਲੱਗੇ ਹੋਏ ਨੇ, ਜੇ ਉਹਨਾਂ ਨੇ ਵੀ ਮੰਗਵਾਉਣਾ ਹੈਗਾ, ਤਾਂ ਪੂਰੇ ਬਰਨਾਲੇ ਦੇ ਵਿੱਚ ਜਿਹੜੀ ਟਿਫਨ ਸਰਵਿਸ ਫ੍ਰੀ ਆ। ਤੇ ਨੰਬਰ ਹੈਗਾ 9530931061, ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਪਿੰਡ ਦਾ ਸਵਾਦ ਲੈਣਾ ਜਾਂ ਪਿੰਡ ਦੀ ਰੋਟੀ ਵਰਗਾ ਸਵਾਦ ਲੈਣਾ। ਤੇ ਜੇ ਕਿਸੇ ਨੇ ਰੁੱਕ ਕੇ ਖਾਣੀ ਆ ਤੇ ਆਹ ਰਾਏਕੋਟ ਰੋਡ ਆ, ਰਾਏਕੋਟ ਦੇ ਰੋਡ ਦੇ ਬਿਲਕੁਲ ਸਾਹਮਣੇ ਖੁੱਲ ਚੁੱਕਿਆ, ਪੀਲੇ ਪੀਲੇ ਬੋਰਡ ਲੱਗੇ ਹੋਏ ਨੇ। ਤਾਂ ਜਰੂਰ ਇੱਥੇ ਖੜ ਕੇ ਇੱਕ ਵਾਰ ਪਿੰਡ ਦਾ ਸਵਾਦ ਆ ਜਿਹੜਾ ਨਾਮ ਆ, ਤੇ ਪਿੰਡ ਦੇ ਸਵਾਦ ਵਰਗੀ ਰੋਟੀ ਜਰੂਰ ਖਾ ਕੇ ਜਾਇਓ। ਤੇ ਗਰਮੀਆਂ ਨੇੜੇ ਆ ਗਈਆਂ, ਤੇ ਜਿਨ੍ਹਾਂ ਨੇ ਗੰਨੇ ਦਾ ਜੂਸ ਬਿਨਾਂ ਬਰਫ਼ ਤੋਂ ਆਰਗੈਨਿਕ ਗੰਨਾ ਜਿਨ੍ਹਾਂ ਨੇ ਜੂਸ ਪੀਣਾ, ਉਹ ਵੀ ਇੱਥੇ ਜਿਹੜਾ ਗੰਨੇ ਦਾ ਰਸ ਮਿਲਦਾ ਹੈਗਾ। ਤੇ ਕਰ ਲਿਓ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾ ਤਾ।